ਬਿਨਾਂ ਡੈਸ਼ਬੋਰਡ ਖੋਲੇ ਅਸੀਂ ਤੁਹਾਡੀ ਕੂਲਿੰਗ ਕੋਇਲ ਕਲੀਨ ਕਰ ਦਾਂਗੇ ਜੀ, ਬਿਨਾਂ ਡੈਸ਼ਬੋਰਡ ਖੋਲੇ। ਮੈਂ ਚੈਲੰਜ ਕਰਦਾ ਜੀ, ਇੰਡੀਆ ਦੇ ਵਿੱਚ ਐਦਾਂ ਦੀ ਮਸ਼ੀਨ ਨਹੀਂ ਹੈਗੀ। ਬਕਾਇਦਾ ਤੁਹਾਨੂੰ ਲਾਈਵ ਚੈੱਕ ਕਰਾਵਾਂਗੇ ਤੁਹਾਡੇ ਅੰਦਰ ਜਿਹੜੀ ਕੂਲਿੰਗ ਕੋਇਲ ਦੇ ਵਿੱਚ ਕਿੰਨਾ ਜਿਹੜਾ। ਜੇ ਤੁਸੀਂ ਸਾਡੇ ਕੋਲ ਸਰਵਿਸ ਕਰਵਾਉਂਦੇ ਹੋ, ਪੈਂਤੀ ਸੌ ਰੁਪਏ ਦੇ ਵਿੱਚ ਅਸੀਂ ਇਹ ਕੰਮ ਤਾਂ ਆਲਰੇਡੀ ਕਰ ਹੀ ਰਹੇ ਹਾਂ, ਗੱਡੀ ਦੀ ਸਰਵਿਸ ਵੀ ਕਰ ਰਹੇ ਹਾਂ, ਕਾਰਬਨ ਕਲੀਨ ਵੀ ਕਰ ਰਹੇ ਹਾਂ, ਸਟੀਮ ਵਾਸ਼ ਵੀ ਕਰ ਰਹੇ ਹਾਂ।
ਹਾਂਜੀ।
ਨਾਲ ਇੱਕ ਮਹੀਨੇ ਦੀ ਆਫਰ ਹੈ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਣਾ ਪਊਗਾ। ਵੀਲ ਅਲਾਈਨਮੈਂਟ ਵੀ ਅਸੀਂ ਫ੍ਰੀ ਕਰਕੇ ਦਵਾਂਗੇ।
ਇਹਦੀ ਮਾਰਕੀਟ ਕੋਸਟ ਸੱਤ ਹਜ਼ਾਰ ਰੁਪਿਆ ਪੈਂਦੀ ਹੈ, ਇੱਥੇ ਪੈਂਤੀ ਸੌ ਚ ਅਲੱਗ-ਅਲੱਗ ਪੈਕੇਜ।
ਬਿਲਕੁਲ ਹੈਗੀ। ਜੇ ਕਸਟਮਰ ਸਾਡੇ ਕੋਲ ਸਰਵਿਸ ਕਰਵਾਉਂਦਾ ਹੈ ਔਰ ਦੋ ਕਿਲੋਮੀਟਰ ਦੀ ਐਵਰੇਜ ਦਾ ਜੇ ਫਰਕ ਨਹੀਂ ਪੈਂਦਾ ਤੇ ਅਸੀਂ ਸਰਵਿਸ ਦੇ ਪੈਸੇ। ਤੋਂ ਵੱਡਾ ਇਹਦਾ ਬੈਨੀਫਿਟ ਇਹ ਹੈ, ਇਹਨੇ ਅੰਦਰੋਂ ਪੂਰਾ ਇੰਟੀਰੀਅਰ ਕਲੀਨ ਕਰ ਦੇਣਾ ਵਾ।
ਉਹ ਲਵੇ ਕੇ ਚੈੱਕ ਕਰਾਂ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ।
ਗੱਡੀ ਜਿਹੜੀ ਹੈਗੀ ਹੈ ਬਿਲਕੁਲ ਅੰਦਰੋਂ ਸੈਨੀਟਾਈਜ਼ ਹੋ ਜਾਊਗੀ ਔਰ ਇੰਟੀਰੀਅਰ ਤੁਹਾਡਾ ਜਮਾ ਨਵੇਂ ਵਰਗਾ ਹੋ ਜਾਊਗਾ ਸਰ।
ਲਓ ਬਾਈ, ਲਓ ਜੀ, ਚੈੱਕ ਕਰ ਲਓ ਕਿ ਜਿੰਨੇ ਦੇ ਵਿੱਚ ਨਾਈਟ੍ਰੋਜਨ ਹੈ,
ਇਹ ਗੱਲ ਕਰਦੇ ਆ। ਬਿਲਕੁਲ ਸਰ, ਇਹ ਵੀ ਵਿੱਚ ਫ੍ਰੀ ਹੈਗੀ ਹੈ ਜੀ। ਆਪਣਾ ਕੋਈ ਵੀ ਪੈਕੇਜ ਕਸਟਮਰ ਲੈਂਦਾ ਵਾ, ਪੈਂਤੀ ਸੌ ਰੁਪਏ ਦੇ ਵਿੱਚ ਵੀ।
ਫ੍ਰੀ ਹੈ। ਹਾਂਜੀ, ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਚੰਡੀਗੜ੍ਹ, ਜ਼ੀਰਕਪੁਰ, ਮੋਹਾਲੀ, ਪੰਚਕੂਲਾ ਦੇ ਹੈਗੇ ਹੋ ਤਾਂ ਤੁਹਾਡੇ ਸਾਰਿਆਂ ਦੇ ਲਈ ਵੀਰੇ ਇੱਕ ਆਫਰ ਬਹੁਤ ਹੀ ਵੱਡਾ, ਦਾ ਮਕੈਨੀਕਲ ਵਰਲਡ ਦਾ ਨਵਾਂ ਸੈਂਟਰ ਓਪਨ ਹੋ ਗਿਆ ਹੁਣ ਆਪਣੇ ਜ਼ੀਰਕਪੁਰ ਸ਼ਹਿਰ ਚ ਨਾ ਜੀ।
ਬਿਲਕੁਲ ਕਰਤਾ ਸਰ, ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ।
ਪਹਿਲਾਂ ਤਾਂ ਵੀਰੇ ਵਧਾਈਆਂ, ਠੀਕ ਹੈ, ਸਾਰੇ ਭਰਾਵਾਂ ਨੂੰ ਵਧਾਈਆਂ। ਮਹਿੰਗੇ ਸ਼ਹਿਰ ਦੇ ਵਿੱਚ ਸਸਤੇ ਰੇਟ ਦੇ ਵਿੱਚ ਵੱਧ ਕੰਮ, ਵਧੀਆ ਸਰਵਿਸ ਦੀ ਗੱਲ ਕਰਾਂਗੇ। ਐਡਰੈਸ ਚੈੱਕ ਕਰ ਲਓ ਜਿੰਨੇ ਭਰਾ ਦੇਖ ਰਹੇ, ਸਭ ਤੋਂ ਪਹਿਲਾਂ ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਵੈਸੇ ਤੁਸੀਂ ਕਹੋਗੇ ਕਿ ਫੋਨ ਨਹੀਂ ਚੱਕਦੇ ਹਨਾ, ਮੈਂ ਤੁਹਾਨੂੰ ਉਹਦੀ ਇੱਕ ਰਾਏ ਦੇ ਦੇਣਾ, ਆਹ ਤੋਂ ਐਡਰੈਸ ਚੈੱਕ ਕਰ ਲੈ। ਆਹ ਆਪਣਾ ਮੇਨ ਹਾਈਵੇ ਆਪਣਾ ਅੰਬਾਲਾ ਰੋਡ ਆਪਾਂ ਕਹਿ ਦਿੰਦੇ ਹਾਂ ਹਨਾ ਜੀ, ਜ਼ੀਰਕਪੁਰ ਅੰਬਾਲਾ ਰੋਡ ਤੋਂ ਫਲਾਈਓਵਰ ਦੇ ਥੱਲੇ।
ਸਹੀ ਹੈ, ਬਿਲਕੁਲ ਸਰ, ਮੇਨ ਹਾਈਵੇ ਹੈ ਜੀ।
ਬਾਕੀ ਇਹਨਾਂ ਦੀ ਲੋਕੇਸ਼ਨ ਪਈ ਹੈਗੀ ਮੈਪ ਤੇ, ਆਹ ਬੋਰਡ ਚੈੱਕ ਕਰ ਲਓ। ਆਹ ਮਾਰਕੀਟ ਹੈ ਜੀ ਆਪਣੀ ਉਰੇ ਹਨਾ, ਤੇ ਲਵੇ ਇੱਕ ਦੋ ਇੰਡਸਟਰੀਅਲ ਏਰੀਆ ਹੈਗਾ ਇੱਧਰਲੇ ਪਾਸੇ ਯਾਰ।
ਹਾਂਜੀ ਹਾਂਜੀ, ਆ ਕੈਫੇ ਕੋਫੀ ਡੇ ਹੈ ਜੀ ਨਾਲ ਜਮਾ।
ਓਕੇ, ਜਿਹੜਾ ਆਪਣਾ ਜ਼ੀਰਕਪੁਰ ਦਾ ਪੀ ਵੀ ਆਰ ਹੈ ਨਾ, ਉਦੋਂ ਥੋੜਾ ਜਿਹਾ ਗਾਹਾਂ ਆ ਕੇ ਖੱਬੇ ਹੱਥੀ ਤੁਹਾਨੂੰ ਮਿਲ ਜੂ ਪੈ।
ਹਾਂ, ਕੈਫੇ ਕੋਫੀ ਡੇ ਦੇ ਬਿਲਕੁਲ ਨਾਲ ਆ। ਉਹ ਗੂਗਲ ਤੇ ਲੋਕੇਸ਼ਨ ਪਾਈ ਹੋਈ ਆ, ਪਤਾ ਲੱਗ ਜਾਊਗਾ।
ਹਾਂ, ਹੁਣ ਇਹ ਸੋਚੋਗੇ ਕਿ ਚੰਡੀਗੜ੍ਹ ਚ ਓਪਨ ਕਰਨੇ ਦੇ ਰੇਟ ਮਹਿੰਗੇ ਤੇ ਨਹੀਂ, ਸਿਰਫ ਪੈਂਤੀ ਸੌ ਰੁਪਇਆ ਲੈ ਆਇਓ। ਤੁਹਾਡੇ ਕੋਲ ਛੋਟੀ ਕਾਰ ਹੈ ਆਲਟੋ ਸੌ ਟਾਈਪ, ਉਹਦੀ ਸਰਵਿਸ ਕੰਮ ਗਣਾਊਂਗਾ। ਉਹਦੇ ਨਾਲ ਨਾਲ ਅੱਜ ਪਹਿਲੀ ਵਾਰ ਇੱਕ ਨਵਾਂ ਆਫਰ ਲਾਂਚ ਕਰ ਰਹੇ ਹਾਂ, ਸਿਰਫ ਨੌ ਸੌ ਨੜਿਨਵੇਂ ਰੁਪਏ ਲੈ ਕੇ ਆਉਣੇ ਆ। ਗੱਡੀ ਦੀ ਸਟੀਮ ਵਾਸ਼ ਵੀ ਕਰਾਂਗੇ ਜੀ, ਫੋਮ ਵਾਸ਼ ਵੀ ਕਰਾਂਗੇ, ਗੱਡੀ ਦੀ ਅਲਾਈਨਮੈਂਟ ਵੀ ਕਰਾਂਗੇ।
ਬਿਲਕੁਲ ਕਰਕੇ ਦੇਵਾਂਗੇ, ਬਿਲਕੁਲ ਕਰਾਂਗੇ ਜੀ। ਬਕਾਇਦਾ ਲਿਫਟ ਤੇ ਚੱਕ ਕੇ ਗੱਡੀ ਵਾਸ਼ ਕਰਾਂਗੇ, ਪੂਰੀ ਪ੍ਰੋਪਰ ਫੋਮ ਵਾਸ਼ ਕਰਾਂਗੇ, ਸਟੀਮ ਵਾਸ਼ ਕਰਾਂਗੇ, ਨਾਲ ਅਲਾਈਨਮੈਂਟ ਫ੍ਰੀ ਕਰਕੇ ਦੇਵਾਂਗੇ ਵਿੱਚੇ ਸਰ।
ਕੱਲੀ ਅਲਾਈਨਮੈਂਟ ਕਰਾਉਣ ਭਾਗੇ ਮਾਰਕੀਟ 'ਚ ਤੁਹਾਨੂੰ ਪਤਾ ਪੰਜ ਛੇ ਸੌ ਰੁਪਇਆ ਲੈ ਲੈਂਦੇ ਨੇ ਹੱਸ ਕੇ। ਹੁਣ ਸਿਰਫ ਨੌ ਸੌ ਨੜਿਨਵੇਂ 'ਚ ਤੁਸੀਂ ਆਹ ਕੁਝ ਕਰਾ ਸਕਦੇ ਹੋ। ਇਹ ਆਫਰ ਸਿਰਫ ਤਾਂ ਚੱਲਿਆ ਕਿਉਂਕਿ ਨਵੀਂ ਓਪਨਿੰਗ ਹੈ ਉਹਦੇ ਕਰਕੇ। ਬਾਕੀ ਸਰਵਿਸ ਵਗੈਰਾ ਦੱਸਾਂਗੇ, ਕੀ ਕੁਝ ਪ੍ਰਾਈਸ ਵਗੈਰਾ ਹੈਗੇ ਆ, ਅੰਦਰ ਦਾ ਕੀ ਕੁਝ ਸਿਸਟਮ, ਸਭ ਕੁਝ ਦੱਸਾਂਗੇ ਜੀ।
ਬਿਲਕੁਲ ਸਰ, ਦਿਖਾਵਾਂਗੇ ਬਕਾਇਦਾ ਆਪਾਂ ਸਾਰਾ ਕੁਝ।
ਚੱਲੀ ਜੀ ਅੰਦਰ ਆ ਜਾਓ ਜੀ। ਬਾਕੀ ਇਹਨਾਂ ਦੇ ਨੰਬਰ ਚੱਲ ਰਹੇ ਨੇ ਸਕਰੀਨ ਤੇ, ਉਰੇ ਆਉਣ ਤੋਂ ਪਹਿਲਾਂ ਜਿੰਨੇ ਵੀ ਆਪਣੇ ਚੰਡੀਗੜ੍ਹ, ਮੋਹਾਲੀ, ਖਰੜ ਹੋ ਗਿਆ, ਵਿੱਚ ਆਪਣਾ ਜ਼ੀਰਕਪੁਰ ਹੋ ਗਿਆ, ਪੰਚਕੂਲਾ ਹੋ ਗਿਆ ਵੀਰੇ, ਸਾਰਾ ਕੰਬਾਈਨ ਆ ਗਿਆ।
ਸਰ, ਪੂਰੇ ਏਰੀਆ ਦੇ ਵਿੱਚ ਪੂਰੇ ਏਰੀਆ ਦੇ ਵਿੱਚ ਇੱਕੋ ਹੀ ਸੈਂਟਰ ਹੈ ਹਾਲ ਫਿਲਹਾਲ।
ਹਾਂ
ਔਰ ਬਹੁਤ ਸਾਨੂੰ ਕਾਲਾਂ ਆਉਂਦੀਆਂ ਸੀ ਸਰ ਇੱਥੋਂ, ਲੋਕ ਬਹੁਤ ਜ਼ਿਆਦਾ ਮਤਲਬ ਕਾਹਲੇ ਸੀਗੇ, ਜਿਹੜੇ ਇੱਥੋਂ ਪਟਿਆਲੇ ਜਾਂਦੇ ਸੀ ਜਾਂ ਦੂਰ ਦੂਰ ਉਹਨਾਂ ਨੂੰ ਜਾਣਾ ਪੈਂਦਾ ਸੀ ਸੈਟਅਪ ਵਾਸਤੇ।
ਹਾਂ ਹਾਂਜੀ,
ਤੇ ਬਹੁਤ ਅਸੀਂ ਉਹਨਾਂ ਦੀ ਡਿਮਾਂਡ ਤੇ ਜਿਹੜਾ ਹੈਗਾ ਬਹੁਤ ਜਲਦੀ ਅਸੀਂ ਇਹ ਸੈਂਟਰ ਓਪਨ ਕੀਤਾ ਵਾ ਸਰ, ਔਰ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਸਰ ਇਸ ਚੀਜ਼ ਦਾ ਸਾਨੂੰ, ਔਰ ਬਹੁਤ ਵੱਡੇ ਧਮਾਕੇ ਕਰਾਂਗੇ ਅੱਜ।
ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਕਹਿੰਦਾ ਜੀ ਜਰਮਨ ਟੈਕਨੋਲੋਜੀ ਵਾਲੀਆਂ ਮਸ਼ੀਨਾਂ ਹੁਣ ਇੰਡੀਆ 'ਚ ਹੈ, ਤੁਹਾਡੇ ਆਪਣੇ ਸ਼ਹਿਰ 'ਚ ਆ ਗਈ।
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ,
ਹੁਣ ਪੈਂਤੀ ਸੌ ਰੁਪਏ ਦੀ ਗੱਲ ਛੋਟੀ ਗੱਡੀਆਂ ਦੀ ਵਿੱਚ ਹੈ। ਇੱਕ ਵਾਰੀ ਆਹ ਪੈਕੇਜ ਚੈੱਕ ਕਰਾ ਦੇ ਵੀ ਪੈਂਤੀ ਸੌ ਦੇ ਵਿੱਚ ਕੰਮ ਕੀ ਹੋਣਗੇ। ਆਪਾਂ ਇੰਜਣ ਦੀ ਡੀਕਾਰਬਨਾਈਜੇਸ਼ਨ ਜਿਹੜੀ ਆ ਮਸ਼ੀਨ ਦੇ ਨਾਲ ਆਪਾਂ ਕਰਾਂਗੇ, ਹਨਾ, ਜਿਹੜੀ ਉਹ ਪਰਲੇ ਪਾਸੇ ਮਸ਼ੀਨ ਪਈ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਪਹਿਲਾ ਕੰਮ ਉਹ ਹੈ ਪੈਂਤੀ ਸੌ 'ਚ। ਦੂਸਰਾ ਜਿਹੜਾ ਆਪਾਂ ਗੱਡੀ ਦੀ ਸਰਵਿਸ ਦੇ ਵਿੱਚ ਕੀ ਹੁੰਦਾ, ਆਇਲ ਚੇਂਜ ਉਰੇ ਵੀ ਕਰਾਂਗੇ, ਏਅਰ ਫਿਲਟਰ ਚੇਂਜ ਕਰਾਂਗੇ, ਆਇਲ ਫਿਲਟਰ ਚੇਂਜ ਕਰ ਦਾਂਗੇ। ਸਭ ਤੋਂ ਵੱਡੀ ਗੱਲ, ਆਪਾਂ ਮਾਰਕੀਟ ਦੇ ਵਿੱਚ ਸਰਵਿਸ ਕਰਾਉਣ ਗਏ ਆਪਣੀ ਆਲਟੋ ਜਾਂ ਤੁਹਾਡੇ ਕੋਲ ਸਵਿਫਟ ਕਾਰ ਹੈ, ਪੈਂਤੀ ਸੌ ਰੁਪਈਆ ਤੋਂ ਵੱਧ ਖਰਚਾ ਆ ਜਾਂਦਾ ਸਿਰਫ ਆਹ ਕੰਮ ਦਾ, ਆਇਲ ਚੇਂਜ, ਏਅਰ ਫਿਲਟਰ ਤੇ ਵੀਰੇ ਆਇਲ ਫਿਲਟਰ ਦਾ।
ਬਿਲਕੁਲ ਲੱਗਦਾ ਸਰ,
ਪਰ ਇੱਥੇ ਐਕਸਟਰਾ ਕੰਮ ਹੁਣ ਪੈਂਤੀ ਸੌ 'ਚ ਕੀ ਹੋਣਗੇ? ਗੱਡੀ ਦੀ ਸਟੀਮ ਵਾਸ਼, ਇੰਟੀਰੀਅਰ ਕਲੀਨ, ਤੁਹਾਨੂੰ ਦਿਖਾਊਂਗਾ ਕੀ ਹੁੰਦਾ ਹੈਗਾ। ਬ੍ਰੇਕ ਅਪ ਜਿਹੜਾ ਆਇਲ ਹੁੰਦਾ ਉਹਦਾ ਟੌਪ ਅਪ ਵੀ ਕਰ ਦੇਣਗੇ, ਕੂਲੈਂਟ ਟੌਪ ਅਪ ਕਰ ਦੇਣਗੇ, ਟਾਇਰਾਂ ਵਿੱਚ ਨਾਈਟ੍ਰੋਜਨ, ਸਰਵਿਸ ਵਿੱਚ ਹੀ ਹੈ ਪੈਂਤੀ ਸੌ ਦੇ ਵਿੱਚ ਹੀ, ਤੇ ਗੱਡੀ ਦੀ ਲੁਬਰੀਕੇਸ਼ਨ। ਇਹਦੀ ਮਾਰਕੀਟ ਕੋਸਟ ਸੱਤ ਹਜ਼ਾਰ ਰੁਪਿਆ ਪੈਂਦੀ ਹੈ, ਇੱਥੇ ਪੈਂਤੀ ਸੌ ਚ ਅਲੱਗ-ਅਲੱਗ ਪੈਕੇਜ ਨੇ ਬਹੁਤ ਸਾਰੇ।
ਬਿਲਕੁਲ ਹੈਗੀ ਜੀ।
ਇੱਥੇ ਆਉਂਗੇ ਪਤਾ ਲੱਗੂਗਾ ਕਿ ਬਾਕੀਆਂ ਨਾਲੋਂ ਫਰਕ ਕੀ ਹੈ ਜੀ।
ਸਰ, ਸਭ ਤੋਂ ਵੱਡੀ ਗੱਲ ਇਹ ਹੈ, ਇਹ ਦੇਖੋ ਐਦਾਂ ਦੇ ਏਰੀਆ ਹੈ, ਕਸਟਮਰ ਨੂੰ ਵੀ ਪਤਾ ਵਾ ਇੱਥੇ ਰੇਟ ਹਰ ਇੱਕ ਚੀਜ਼ ਦੇ ਹਾਈ ਹੈ, ਲੇਕਿਨ ਅਸੀਂ ਪੈਂਤੀ ਸੌ ਰੁਪਏ ਦੇ ਵਿੱਚ ਪੂਰੀ ਗੱਡੀ ਦੀ ਸਰਵਿਸ ਕਰਾਂਗੇ, ਉਹ ਵੀ ਜ਼ੀਰਕਪੁਰ ਚੰਡੀਗੜ੍ਹ ਸ਼ਹਿਰ ਦੇ ਵਿੱਚ ਬਕਾਇਦਾ।
ਹਾਈ ਨੇ, ਸਹੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ।
ਬਿਲਕੁਲ ਸਰ, ਬਿਲਕੁਲ।
ਹੁਣ ਆਪਾਂ ਕੱਲੀ ਕੱਲੀ ਮਸ਼ੀਨ ਦਿਖਾਈਏ ਵੀ ਤੁਸੀਂ ਉਰੇ ਆਉਂਗੇ ਤੁਹਾਨੂੰ ਕੀ ਕੀ ਫੈਸਿਲਿਟੀਆਂ ਮਿਲਣਗੀਆਂ।
ਆਪਾਂ ਦਿਖਾਉਂਦੇ ਆ ਸਰ।
ਸਭ ਤੋਂ ਮੇਨ ਇਹ ਹੈ, ਵੀਡੀਓ ਨੂੰ ਸੇਵ ਤੇ ਸ਼ੇਅਰ ਕਰ ਲਿਓ। ਆਹ ਹੈਗੀ ਆਪਣੀ carbon cleaning machine,
sir, challenge ਕਰਾਂਗੇ ਆਪਾਂ, ਜੇ ਕਸਟਮਰ ਸਾਡੇ ਕੋਲ ਸਰਵਿਸ ਕਰਵਾਉਂਦਾ ਹੈ ਔਰ ਦੋ ਕਿਲੋਮੀਟਰ ਦੀ ਐਵਰੇਜ ਦਾ ਜੇ ਫਰਕ ਨਹੀਂ ਪੈਂਦਾ ਤੇ ਅਸੀਂ ਸਰਵਿਸ ਦੇ ਪੈਸੇ ਨਹੀਂ ਲਵਾਂਗੇ ਜੀ। ਹੋਰ ਦੱਸੋ
ਗਰੰਟੀ ਹੈ ਦੋ ਕਿਲੋਮੀਟਰ ਦੀ ਐਵਰੇਜ ਵਧਣ ਦੀ, ਬਾਈ ਕਹਿੰਦਾ ਲਿਖ ਕੇ ਦੇਣ ਨੂੰ ਤਿਆਰ ਆ।
ਸਰ। ਗੱਡੀ ਦੀ ਪਿਕਅਪ ਵੀ ਵਧੂਗੀ, ਵਾਈਬ੍ਰੇਸ਼ਨ ਵੀ ਖਤਮ ਹੋਊਗੀ, ਧੂੰਆਂ ਵੀ ਖਤਮ ਹੋਊਗਾ, ਐਵਰੇਜ ਵੀ ਵਧੂਗੀ ਸਰ।
ਹੋਰ ਦੱਸੋ। ਹਾਂਜੀ, ਹੁਣ ਆਹ ਮਸ਼ੀਨ ਚੈੱਕ ਕਰ ਲਓ, ਬੈਟਰੀ ਬੂਸਟਰ।
ਇਹ ਸਰ ਬੈਟਰੀ ਬੂਸਟਰ ਹੈ ਜੀ। ਗੱਡੀ ਜਦੋਂ ਆਂਦੀ ਹੈ ਜੀ, ਕਈ ਵੇਲੇ ਗੱਡੀ ਦੀ ਬੈਟਰੀ ਲੋ ਹੁੰਦੀ ਹੈ, ਕਈ ਵੇਲੇ ਆਪਾਂ ਨੂੰ ਬੈਟਰੀ ਚਾਰਜ ਲਾਣੀ ਪੈਂਦੀ, ਪੂਰਾ ਪੂਰਾ ਦਿਨ ਲੰਘ ਜਾਂਦਾ ਹੈ, ਲੇਕਿਨ ਇਹ ਇੰਸਟੈਂਟ ਬੈਟਰੀ ਬੈਟਰੀ ਬੂਸਟਰ ਹੈ ਜੀ, ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਬੈਟਰੀ ਚਾਰਜ ਕਰ ਦਾਂਗੇ ਸਰ ਗੱਡੀ ਦੀ।
ਹੂੰ ਚਾਰਜ ਕਰ ਦਾਂਗੇ। ਤੇ ਆ ਜਾਓ ਇੱਕ ਆਪਾਂ ਦਿਖਾਈਏ ਹੁਣ ਤੁਹਾਨੂੰ ਆਪਣੀ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਕਿ ਪੈਂਤੀ ਸੌ ਦੇ ਵਿੱਚ ਜਿਹੜੀ ਸਟੀਮ ਵਾਸ਼ ਉਹ ਚੱਕਰ ਕੀ ਹੈ। ਆਹ ਮਸ਼ੀਨ ਹੈ, ਇਹਦੇ ਨਾਲ ਗੱਡੀ ਦਾ ਅੰਦਰੋਂ ਕਲੀਨਿੰਗ ਕੀਤੀ ਜਾਂਦੀ ਹੈ, ਟਾਕੀਆਂ, ਡੈਸ਼ਬੋਰਡ ਹੋ ਗਏ, ਇਹ ਸਾਰਾ ਕੁਝ ਆ। ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ।
ਅੰਦਰੋਂ ਵੀ ਚੈੱਕ ਕਰਾਵਾਂਗੇ ਜੀ ਬਕਾਇਦਾ ਮਾਰ ਕੇ ਆਪਾਂ।
ਹਾਂ,
ਸਰ, ਤੁਸੀਂ ਚੈੱਕ ਕਰ ਸਕਦੇ ਹੋ, ਸਭ ਤੋਂ ਵੱਡਾ ਇਹਦਾ ਬੈਨੀਫਿਟ ਇਹ ਹੈ, ਇਹਨੇ ਅੰਦਰੋਂ ਪੂਰਾ ਇੰਟੀਰੀਅਰ ਕਲੀਨ ਕਰ ਦੇਣਾ ਵਾ।
ਉਹ ਲਵੇ ਆ ਕੇ ਚੈੱਕ ਕਰਾਂ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ।
ਗੱਡੀ ਜਿਹੜੀ ਹੈਗੀ ਹੈ ਬਿਲਕੁਲ ਅੰਦਰੋਂ ਸੈਨੀਟਾਈਜ਼ ਹੋ ਜੂਗੀ ਔਰ ਇੰਟੀਰੀਅਰ ਤੁਹਾਡਾ ਜਮਾਂ ਨਵੇਂ ਵਰਗਾ ਹੋ ਜੂਗਾ ਸਰ।
ਲਓ ਬਾਈ, ਲਓ ਜੀ, ਚੈੱਕ ਕਰ ਲਓ ਕਿ ਜਿੰਨੇ ਭਰਾ ਦੇਖ ਰਹੇ ਨੇ।
ਸਭ ਤੋਂ ਵੱਡੀ ਚੀਜ਼ ਪੈਂਤੀ ਸੌ ਰੁਪਏ ਦੇ ਵਿੱਚ ਹੀ ਕਰਕੇ ਦਵਾਂਗੇ ਸਰ ਇਹ ਵੀ ਚੀਜ਼, ਕੇਵਲ ਕੋਈ ਐਕਸਟਰਾ ਚਾਰਜ ਨਹੀਂ ਲਵਾਂਗੇ ਇਹਦਾ।
ਜੇ ਤੁਸੀਂ ਇਹ ਵੱਡੇ ਸ਼ਹਿਰ ਦੇ ਵਿੱਚ ਸਟੀਮ ਵਾਸ਼ ਕਿਸੇ ਕੋਲ ਮਸ਼ੀਨ ਪਈ ਹੋਊਗੀ, ਕਈਆਂ ਨੇ ਕਰਾਈ ਵੀ ਹੋਊਗੀ, ਹਜ਼ਾਰ ਰੁਪਏ ਤੋਂ ਘੱਟ ਕੋਈ ਨਹੀਂ ਲੈਂਦਾ। ਤੁਹਾਨੂੰ ਪਤਾ ਹੀ ਹੈ, ਭਾਵੇਂ ਪੁੱਛ ਲਿਓ, ਭਾਵੇਂ ਵਗ ਜਾਣਾ, ਕੁਛ ਮਰਜ਼ੀ ਕਰ ਲਿਓ।
ਸਰ, ਪਹਿਲੀ ਗੱਲ ਤਾਂ ਮਾਰਕੀਟ 'ਚ ਇਹ ਚੀਜ਼ ਹੈ ਹੀ ਨਹੀਂ ਹੈਗੀ, ਤਾਂ ਬਹੁਤ ਵੱਡੇ ਡਿਟੇਲਿੰਗ ਸੈਂਟਰਾਂ ਤੇ ਹੈਗੀ ਔਰ ਉਹ ਹਜ਼ਾਰ ਰੁਪਏ, ਤੁਸੀਂ ਯਕੀਨ ਮੰਨਿਓ ਸਰ, ਹਜ਼ਾਰ ਰੁਪਏ ਰੇਟ ਹੀ ਹੈ ਨਹੀਂ, ਦੋ ਤੋਂ ਤਿੰਨ ਹਜ਼ਾਰ ਰੁਪਏ ਲੈਂਦੇ ਸਟੀਮ ਵਾਸ਼ ਦਾ ਇਹੋ ਜਿਹੇ ਸ਼ਹਿਰ ਦੇ ਵਿੱਚ, ਜਿੱਥੇ ਅਸੀਂ ਪੈਂਤੀ ਸੌ ਰੁਪਏ ਦੇ ਵਿੱਚ ਪੂਰੀ ਗੱਡੀ ਦੀ ਸਰਵਿਸ ਵੀ ਕਰ ਰਹੇ ਹਾਂ, ਕਾਰਬਨ ਕਲੀਨ ਵੀ ਕਰ ਰਹੇ ਹਾਂ, ਸਟੀਮ ਵਾਸ਼ ਵੀ ਕਰ ਰਹੇ ਹਾਂ ਪੈਂਤੀ ਸੌ ਰੁਪਏ ਦੇ ਵਿੱਚ ਸਰ।
ਆਪਾਂ ਪੈਸੇ ਦੇ ਵਿੱਚ ਹੈ ਹੀ ਨਹੀਂ। ਹਾਂ, ਲੈਂਦੇ ਆ ਸਟੀਮ ਵਾਸ਼ ਦਾ। ਹਾਂ, ਬਾਹਰੋਂ ਵੀ ਧੋ ਦਾਂਗੇ, ਅੰਦਰੋਂ ਵੀ ਧੋ ਦਾਂਗੇ, ਪੰਜਾਬੀ 'ਚ ਗੱਲ ਕਰੀਏ।
ਬਿਲਕੁਲ ਜੀ, ਬਕਾਇਦਾ ਲਿਫਟ ਤੇ ਚੱਕ ਕੇ ਧੋਵਾਂਗੇ।
ਆ ਜਾਓ, ਇਹ ਹੈਗਾ ਸੈਂਟਰ ਦਾ, ਆਪਾਂ ਵਾਕ ਆਊਟ ਕਰਾ ਦਿੰਦੇ ਆ ਵੀ ਇੱਥੇ ਕਿਹੜੀ ਕਿਹੜੀ ਤੁਹਾਨੂੰ ਹੋਰ।
ਹਾਂਜੀ, ਪਰ ਇਹਦੇ ਲਈ ਰਿਕੁਐਸਟ ਉਹੀ ਹੈ ਸਰ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਣਾ ਪਊਗਾ, ਤਾਂ ਆਪਾਂ ਜਿਹੜੀ ਹੈਗੀ ਹੈ ਸਰ ਇਹ ਆਫਰ ਦਵਾਂਗੇ ਆਪਾਂ ਕਸਟਮਰ ਨੂੰ।
ਹਾਂਜੀ, ਤੇ ਇੱਥੇ ਮਤਲਬ ਪ੍ਰੋਪਰ ਸੈਟਅਪ ਕੀਤਾ ਹੈਗਾ, ਤੁਸੀਂ ਚੈੱਕ ਵੀ ਕਰ ਸਕਦੇ ਹੋਗੇ।
ਪੂਰਾ ਹਾਈਟੈਕ ਸੈਟਅਪ ਹੈ ਸਰ, ਤੁਸੀਂ ਦੇਖ ਸਕਦੇ ਹੋ, ਉਹ ਤੁਹਾਨੂੰ ਉੱਪਰ ਵੀ ਦਿਖਾਵਾਂਗੇ। ਕਸਟਮਰ ਦੇ ਬਹਿਣ ਉੱਠਣ ਲਈ ਵਧੀਆ ਪ੍ਰਬੰਧ ਹੈ। ਹਾਂਜੀ, ਆਪਾਂ ਮਸ਼ੀਨਾਂ ਬਾਰੇ ਗੱਲ ਕਰਦੇ ਹਾਂ।
ਲਓ ਜੀ, ਕਹਿੰਦਾ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਹੈ,
ਬਿਲਕੁਲ ਸਰ, ਇਹ ਵੀ ਵਿੱਚ ਫ੍ਰੀ ਹੈਗੀ ਹੈ ਜੀ। ਆਪਣਾ ਕੋਈ ਵੀ ਪੈਕੇਜ ਕਸਟਮਰ ਲੈਂਦਾ ਵਾ, ਪੈਂਤੀ ਸੌ ਰੁਪਏ ਦੇ ਵਿੱਚ ਵੀ ਆਪਾਂ ਇਹਨੂੰ ਪਾ ਕੇ ਦਵਾਂਗੇ, ਜਾਂ ਮੰਨ ਲਓ ਕਸਟਮਰ ਸਾਡੇ ਕੋਲ ਵਾਸ਼ਿੰਗ ਲਈ ਵੀ ਆਂਦਾ ਜੇ ਇਕੱਲਾ, ਉਹਦੇ ਵਿੱਚ ਵੀ ਆਪਾਂ ਨਾਈਟ੍ਰੋਜਨ ਫ੍ਰੀ ਪਾ ਕੇ ਦਵਾਂਗੇ ਸਰ ਕਸਟਮਰ ਨੂੰ।
ਫ੍ਰੀ ਹੈ। ਹਾਂਜੀ, ਹਾਂ ਹਾਂ, ਇੱਕ ਆਪਾਂ ਤੁਹਾਨੂੰ ਜਿਹੜਾ ਨੌ ਸੌ ਨੜਿਨਵੇਂ ਵਾਲਾ ਦੱਸਿਆ ਉਹਦਾ ਮੈਂ ਤੁਹਾਨੂੰ ਦੱਸੂਗਾ ਪੂਰੀ ਡਿਟੇਲ। ਹੁਣ ਆਹ ਦੇਖੋ ਜੀ, ਆਪਣੀ ਆਹ ਗਈ ਏਸੀ ਵਾਲੀ।
ਉਹ ਆਪਾਂ ਜੀ ਸਰ ਆਪਾਂ ਗੇਮ ਚੇਂਜ ਕਰਤੀ ਦੁਬਾਰਾ।
ਹਾਂਜੀ,
ਏਸੀ ਦੀ ਆਪਾਂ ਨਵੀਂ ਮਸ਼ੀਨ ਲਾਂਚ ਕੀਤੀ ਹੈ ਜੀ। ਪਹਿਲਾ ਮਾਡਲ ਇੱਥੇ ਆਇਆ ਵਾ। ਬਿਨਾਂ ਡੈਸ਼ਬੋਰਡ ਖੋਲੇ ਅਸੀਂ ਤੁਹਾਡੀ ਕੂਲਿੰਗ ਕੋਇਲ ਕਲੀਨ ਕਰ ਦਾਂਗੇ ਜੀ, ਬਿਨਾਂ ਡੈਸ਼ਬੋਰਡ ਖੋਲੇ। ਮੈਂ ਚੈਲੰਜ ਕਰਦਾ ਜੀ, ਇੰਡੀਆ ਦੇ ਵਿੱਚ ਐਦਾਂ ਦੀ ਮਸ਼ੀਨ ਨਹੀਂ ਹੈਗੀ। ਬਕਾਇਦਾ ਤੁਹਾਨੂੰ ਲਾਈਵ ਚੈੱਕ ਕਰਾਵਾਂਗੇ ਤੁਹਾਡੇ ਅੰਦਰ ਜਿਹੜੀ ਕੂਲਿੰਗ ਕੋਇਲ ਦੇ ਵਿੱਚ ਕਿੰਨਾ ਜਿਹੜਾ ਹੈਗਾ ਗੰਦ ਜਮਾ ਹੈਗਾ, ਔਰ ਕਲੀਨ ਕਰਾਉਣ ਤੋਂ ਬਾਅਦ ਚੈੱਕ ਕਰਾਵਾਂਗੇ ਕਿ ਉਹਨੂੰ ਕਲੀਅਰ ਕਰਤਾ।
ਹਾਂ ਹਾਂ, ਬਿਨਾਂ ਡੈਸ਼ਬੋਰਡ ਖੋਲੇ,
ਬਿਨਾਂ ਡੈਸ਼ਬੋਰਡ ਖੋਲੇ ਕੂਲਿੰਗ ਕੋਇਲ ਕਲੀਨ ਕਰ ਦਾਂਗੇ ਸਰ।
ਪਹਿਲੀ ਵਾਰ ਸੁਣ ਰਹੇ ਹੋਗੇ, ਬਿਨਾਂ ਡੈਸ਼ਬੋਰਡ ਖੋਲੇ ਕੂਲਿੰਗ ਕੋਇਲ ਕਲੀਨ ਕਰ ਦਿੰਦੇ ਨੇਗੇ।
ਆਪਣੀ ਨੀਡ ਦੇ ਅਕੋਰਡਿੰਗ ਇਹਨੂੰ ਯੂਜ਼ ਕਰ ਸਕਦਾ ਵਾ।
ਹਾਂ, ਉਹ ਜਿਵੇਂ ਉਹ ਸਾਹਮਣੇ ਇੱਕ ਉਹ ਪੈਕੇਜ ਲਿਖੇ ਹੋਏ ਨੇ, ਉਹਦੇ ਅਲੱਗ-ਅਲੱਗ ਪੈਕੇਜ ਦੇ ਵਿੱਚ ਅਲੱਗ-ਅਲੱਗ ਕੰਮ ਹੈ।
ਬਿਲਕੁਲ
ਇੱਕ ਹੋਰ ਚੀਜ਼ ਕਹਿ ਦਿੰਦਾ ਜੀ ਮੈਂ, ਆਪਣੇ ਭਰਾ ਕਹਿੰਦੇ ਨੇ ਕਿ ਤੁਸੀਂ ਪੈਂਤੀ ਸੌ ਛੋਟੀ ਗੱਡੀ ਦਾ ਕਰ ਰਹੇ ਹੋ, ਵੀ ਸਾਡੇ ਕੋਲ ਤਾਂ ਗੱਡੀ ਵੱਡੀ ਹੈ, ਹਨਾ।
ਜੀ ਸਰ। ਜੀ ਸਰ, ਬਿਲਕੁਲ ਸਰ, ਬਿਲਕੁਲ।
ਮੈਂ ਇੱਕ ਚੈਲੰਜ ਦੇਦਾ, ਪਹਿਲਾਂ ਬੰਦੇ ਦੀ ਗੱਡੀ, ਵੱਡੀ ਗੱਡੀ ਦੀ ਸਰਵਿਸ ਮੰਨ ਕੇ ਚਲੋ ਮਾਰਕੀਟ ਕਰਾਂਗਾ ਦਸ ਹਜ਼ਾਰ ਰੁਪਇਆ ਪੈਂਦੀ ਹੈ, ਸਿੱਧਾ ਪੰਜਾਹ ਉਡਾ ਦੀ ਪੰਜਾਹ ਪਰਸੈਂਟ ਡਿਸਕਾਊਂਟ।
ਦੇ ਦਿਓ ਜੀ। ਬਿਲਕੁਲ ਪੈਂਦੀ ਹੈ ਜੀ, ਬਿਲਕੁਲ ਪੈਂਦੀ ਹੈ, ਬਿਲਕੁਲ। ਗੱਡੀ ਦੇ ਅਕੋਰਡਿੰਗ ਹੈਗਾ ਸਰ। ਦੇਖੋ ਵੀ ਜੇ ਗੱਡੀ ਵੱਡੀ ਹੈਗੀ ਹੈ, ਮਾਰਕੀਟ ਦੇ ਵਿੱਚ ਜੋ ਵੀ ਚਾਰਜ ਲੱਗਦਾ, ਦੇਖੋ ਤੁਹਾਨੂੰ ਵੀ ਪਤਾ ਵੀ ਦਸ ਤੋਂ ਬਾਰਾਂ ਹਜ਼ਾਰ ਰੁਪਏ ਵੱਡੀ ਗੱਡੀ ਦਾ ਲੱਗਦਾ, ਠੀਕ ਹੈ।
ਹਾਂ ਹਾਂ ਹਾਂ, ਦਸ ਤੋਂ ਬਾਰਾਂ ਹਜ਼ਾਰ ਲੱਗਦਾ ਜੀ।
ਆਪਾਂ ਚਲੋ ਐਗਜ਼ਾਮਪਲ ਆਪਾਂ ਕਰੇਟਾ ਦੀ ਗੱਲ ਕਰ ਲੈਂਦੇ ਆ।
ਹਾਂ
ਵੈਸੇ ਕਰੇਟਾ ਦਾ ਰੇਟ ਸਾਡਾ ਜ਼ਿਆਦਾ ਵਾ, ਪਰ ਤੁਸੀਂ ਅੱਜ ਸਾਨੂੰ ਕਿਹਾ ਵਾ, ਚੈਲੰਜ ਦਿੱਤਾ ਸੀ, ਤੁਹਾਡਾ ਚੈਲੰਜ ਕਬੂਲ ਕਰਦੇ ਆ।
ਹਾਂ
ਕਰੇਟਾ ਟਾਈਪ ਦੀਆਂ ਗੱਡੀਆਂ, ਪਰ ਸਰ ਦੇਖੋ ਕੱਲ ਨੂੰ ਕੋਈ ਸਕੋਰਪੀਓ ਲੈ ਕੇ ਆ ਜਾਵੇ, ਉਹਦਾ ਨਹੀਂ ਹੋਣਾ, ਹਨਾ, ਫੋਰਚੂਨਰ ਲੈ ਕੇ ਆ ਜਾਵੇ, ਉਹਦਾ ਨਹੀਂ ਹੋਣਾ।
ਹਾਂਜੀ, ਹਾਂ ਹਾਂ ਹਾਂ
ਕਰੇਟਾ ਟਾਈਪ ਦੀਆਂ ਜਿਹੜੀਆਂ ਗੱਡੀਆਂ ਇਸ ਰੇਂਜ ਦੀਆਂ, ਪੰਜ ਹਜ਼ਾਰ ਰੁਪਏ ਦੇ ਵਿੱਚ ਪੂਰੀ ਸਰਵਿਸ ਕਰਕੇ ਦਵਾਂਗੇ, ਨਾਲ ਕਾਰਬਨ ਕਲੀਨ ਵੀ ਕਰਾਂਗੇ, ਨਾਲ ਸਟੀਮ ਵਾਸ਼ ਵੀ ਕਰਾਂਗੇ ਸਰ।
ਹਾਂਜੀ, ਕੱਲੀ ਸਰਵਿਸ ਨਹੀਂ ਮਿੱਤਰੋ, ਜਿਹੜੇ ਮੈਂ ਤੁਹਾਨੂੰ ਕੰਮ ਦਿਖਾਏ ਨੇ ਇਹ ਸਾਰੇ ਕਹਿੰਦੇ ਨੇ ਪੰਜ ਹਜ਼ਾਰ 'ਚ ਸਾਰੇ ਕੰਮ। ਤੇ ਆਹ ਨਵੀਂ ਆ ਗਈ ਆਪਣੇ ਕੋਲ ਹੈ ਅਲਾਈਨਮੈਂਟ ਦੀ।
ਇਹ ਸਰ ਇੱਥੇ ਪੂਰੀਆਂ ਮਸ਼ੀਨਾਂ ਆਪਣੇ ਕੋਲ ਸਾਰੀਆਂ ਹੀ ਹੈਗੀਆਂ ਜੀ। ਟੋਟਲ ਪੂਰਾ ਦਾ ਪੂਰਾ ਸੈਟਅਪ ਇੱਥੇ ਜ਼ੀਰਕਪੁਰ ਦੇ ਵਿੱਚ ਆਪਾਂ ਲਾਇਆ ਵਾ।
ਹਾਂਜੀ।
ਔਰ ਅਲਾਈਨਮੈਂਟ ਬੈਲੈਂਸਿੰਗ ਦਾ ਜਿਹੜਾ ਕੰਮ ਹੈਗਾ, ਉਹ ਵੀ ਆਪਾਂ ਪੂਰਾ ਕਸਟਮਰ ਨੂੰ ਐ ਜ਼ੀਰੋ ਜ਼ੀਰੋ ਕਰਕੇ ਦਿਖਾਵਾਂਗੇ ਬਕਾਇਦਾ।
ਹਾਂਜੀ।
ਇਹ ਵੀ ਆਪਣੀ ਪੂਰੀ ਲੇਟੈਸਟ ਟੈਕਨੋਲੋਜੀ ਦੀ ਮਸ਼ੀਨ ਹੈਗੀ ਹੈ। ਔਰ ਚਲੋ ਅੱਜ ਸਰ ਮੈਂ ਬਿਨਾਂ ਪੁੱਛੇ, ਮੈਂ ਅੱਜ ਇੱਕ ਹੋਰ ਆਪਾਂ ਕਹਿੰਦੇ ਧਮਾਕਾ ਕਰ ਦਿੰਨੇ ਆ। ਮੈਂ ਪੁੱਛਿਆ ਨਹੀਂ ਹੈਗਾ ਜਿਹੜੇ ਇੱਥੇ ਦੇ ਓਨਰ ਹੈ, ਪਰ ਤੁਸੀਂ ਆਏ ਹੋ, ਸਾਨੂੰ ਬਹੁਤ ਪਿਆਰ ਮਿਲਦਾ ਤੁਹਾਡੀ ਵੀਡੀਓ ਤੋਂ।
ਹਾਂਜੀ।
ਆਪਾਂ ਇੱਕ ਨਵਾਂ ਧਮਾਕਾ ਅੱਜ ਹੋਰ ਕਰ ਦਿੰਨੇ ਆ, ਕਰਾਂਗੇ ਕੇਵਲ ਇੱਕ ਮਹੀਨੇ ਲਈ ਪਰ ਜੀ।
ਠੀਕ ਹੈ ਜੀ।
ਅਜੇ ਮੈਂ ਪੁੱਛਿਆ ਨਹੀਂ ਉਹਨਾਂ ਨੂੰ, ਪਰ ਮੈਂ ਆਪਣੇ ਵੱਲੋਂ ਇਸ ਚੀਜ਼ ਦੀ ਛੋਟ ਦੇ ਦਿੰਦਾ ਵਾਂ ਕਿ ਜੇ ਤੁਸੀਂ ਸਾਡੇ ਕੋਲ ਸਰਵਿਸ ਕਰਵਾਉਂਦੇ ਹੋ ਪੈਂਤੀ ਸੌ ਰੁਪਏ ਦੇ ਵਿੱਚ, ਅਸੀਂ ਇਹ ਕੰਮ ਤਾਂ ਆਲਰੇਡੀ ਕਰ ਹੀ ਰਹੇ ਹਾਂ, ਗੱਡੀ ਦੀ ਸਰਵਿਸ ਵੀ ਕਰ ਰਹੇ ਹਾਂ, ਕਾਰਬਨ ਕਲੀਨ ਵੀ ਕਰ ਰਹੇ ਹਾਂ, ਸਟੀਮ ਵਾਸ਼ ਵੀ ਕਰ ਰਹੇ ਹਾਂ।
ਹਾਂਜੀ।
ਨਾਲ ਇੱਕ ਮਹੀਨੇ ਲਈ ਆਫਰ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਣਾ ਪਊਗਾ। ਵੀਲ ਅਲਾਈਨਮੈਂਟ ਵੀ ਅਸੀਂ ਫ੍ਰੀ ਕਰਕੇ ਦਵਾਂਗੇ ਪੈਂਤੀ ਸੌ ਦੇ ਪੈਕੇਜ ਦੇ ਵਿੱਚ ਵੀ ਜੀ। ਇੱਕ ਮਹੀਨੇ ਲਈ ਆਫਰ ਹੈ ਪਰ।
ਇੱਥੇ ਰੱਖ, ਇੱਕ ਮਹੀਨੇ ਲਈ ਆਫਰ ਹੈ। ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਅਲਾਈਨਮੈਂਟ ਫ੍ਰੀ ਚ ਕਰਾ ਜਾਓ, ਕਿਉਂਕਿ ਪੰਜ ਛੇ ਸੌ ਰੁਪਇਆ ਅਲਾਈਨਮੈਂਟ ਦਾ ਲੈ ਲੈਂਦੇ ਨੇ, ਉਹ ਫ੍ਰੀ ਚ ਹੋ ਜੂਗੀ।
ਕੋਈ ਵੀ ਪੈਕੇਜ ਹੋਵੇ, ਕਸਟਮਰ ਕੋਈ ਵੀ ਪੈਕੇਜ ਲਵੇ, ਉਹਦੇ ਵਿੱਚ ਅਲਾਈਨਮੈਂਟ ਫ੍ਰੀ ਕਰਕੇ ਦਵਾਂਗੇ ਜੀ ਆਪਾਂ।
ਤੇ ਹਾਂਜੀ, ਅਲਾਈਨਮੈਂਟ ਫ੍ਰੀ ਹੋ ਗਈ ਆਪਣੀ, ਵੀਲ ਬੈਲੈਂਸਿੰਗ ਹੋ ਗਈ ਨਾਲ ਮਸ਼ੀਨਾਂ, ਤੇ ਇੱਕ ਦੋ ਮਸ਼ੀਨਾਂ ਇੱਧਰ ਵੀ ਚੈੱਕ ਕਰਾ ਦੇਣੀ ਜੀ ਆਪਾਂ ਹਨਾ।
ਬਿਲਕੁਲ ਜੀ, ਇਹ ਵੀ ਹੈ ਸਰ। ਹਾਂਜੀ, ਇਹ ਮਸ਼ੀਨ ਹੈ ਸਰ ਜਿਹੜੀ ਕੂਲੈਂਟ ਕੂਲੈਂਟ ਚੇਂਜ ਕਰਦੇ ਹਾਂ ਆਪਾਂ ਮਸ਼ੀਨ ਦੇ ਨਾਲ।
ਤੇ ਆ ਗਈ ਆਪਣਾ ਕੂਲੈਂਟ। ਹਾਂਜੀ,
ਇਹਦਾ ਬੈਨੀਫਿਟ ਆਪਾਂ ਦੱਸਣਾ ਚਾਹੁੰਦੇ ਹਾਂ ਸਰ। ਬੈਨੀਫਿਟ ਇਹਦਾ ਇਹ ਹੈਗਾ ਵਾ ਕਿ ਹੁਣ ਆਪਾਂ ਬਾਹਰੋਂ ਜਦੋਂ ਕੂਲੈਂਟ ਮੰਨ ਲਓ ਕਰਵਾਉਂਦੇ ਆ, ਤਾਂ ਉਹਦੇ 'ਚ ਕੀ ਹੁੰਦਾ ਜੀ, ਅੱਧਾ ਕੂਲੈਂਟ ਜਿਹੜਾ ਹੈਗਾ ਪਾਈਪਾਂ ਦੇ ਵਿੱਚ ਹੀ ਰਹਿ ਜਾਂਦਾ ਹੈ। ਲੇਕਿਨ ਜਦੋਂ ਆਪਾਂ ਮਸ਼ੀਨ ਦੇ ਨਾਲ ਕੂਲੈਂਟ ਨੂੰ ਕਰਦੇ ਆ, ਪੂਰਾ ਜਿਹੜਾ ਹੈਗਾ ਕੂਲੈਂਟ ਉਹ ਕਲੀਨ ਹੋ ਜਾਂਦਾ ਅੰਦਰੋਂ, ਔਰ ਸੌ ਪਰਸੈਂਟ ਸਰ ਇਹਦੇ ਨਾਲ ਜਿਹੜੀ ਹੈਗੀ ਹੈ ਬਿਲਕੁਲ ਤੁਹਾਡੀ ਕਲੀਨਿੰਗ ਹੋ ਜਾਂਦੀ ਅੰਦਰੋਂ ਗੱਡੀ ਦੀ, ਔਰ ਨਾਲ ਰੇਡੀਏਟਰ ਵੀ ਕਲੀਨ ਕਰਕੇ ਦਿੰਨੇ ਆ ਸਰ ਆਪਾਂ ਇਸ ਮਸ਼ੀਨ ਦੇ ਨਾਲ
ਰਹਿ ਜਾਂਦਾ ਜੀ। ਹਾਂਜੀ, ਇਹ ਜਿੰਨੀ ਵੀ ਆ ਮਸ਼ੀਨਾਂ ਤੁਸੀਂ ਦੇਖੇ ਨੇ ਵੀਡੀਓ ਦੇ ਸਾਰੇ, ਆਪਾਂ ਕਹਿ ਦੇ ਕਿ ਇੱਕ ਤਰ੍ਹਾਂ ਦੀ ਜਰਮਨ ਟੈਕਨੋਲੋਜੀ ਹੈ।
ਜੀ।
ਇਹਦੇ ਵਿੱਚ ਆਟੋਮੇਸ਼ਨ ਨੇ ਸਾਰੀਆਂ। ਤੁਸੀਂ ਗੱਡੀ ਲੈ ਕੇ ਆਓਗੇ, ਤੁਹਾਨੂੰ ਫਰਕ ਦਿਖ ਜਾਊਗਾ। ਕੰਮ ਤੁਸੀਂ ਸਾਰਿਆਂ ਨੇ ਦੇਖ ਲਏ ਹੋਣਗੇ ਕਿ ਬਾਈ ਯਾਰ ਸਾਫ ਸੁਥਰਾ ਵਧੀਆ ਕੰਮ ਹੈ, ਕਿਉਂਕਿ ਇਹਦੇ ਨਾਲ ਦੇ ਸੈਂਟਰ ਸਿਰਫ ਦਾ ਮਕੈਨੀਕਲ ਵਰਲਡ ਕੋਲ ਹੀ ਨੇ।
ਬਿਲਕੁਲ ਜੀ,
ਹਾਂ, ਇੱਕ ਚੀਜ਼ ਹੋਰ ਹੈ, ਆਪਣੇ ਜਿਹੜੇ ਭਰਾ ਕੰਮ ਵੀ ਕਰਨ ਨੂੰ ਕਹਿੰਦੇ ਨੇ ਕਿ ਯਾਰ ਅਸੀਂ ਵੀ ਤੁਹਾਡੇ ਕੋਲ ਪੈਸਾ ਪਿਆ ਪੰਦਰਾਂ ਤੋਂ ਵੀਹ ਲੱਖ ਰੁਪਈਆ, ਦਸ ਲੱਖ ਤੋਂ ਸਟਾਰਟਿੰਗ ਛੋਟਾ ਸੈਂਟਰ।
ਬਿਲਕੁਲ। ਆ ਇੱਕ ਨਵਾਂ ਸੈਟਅਪ ਆਪਾਂ ਲਾਂਚ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ। ਆਪਾਂ ਜੇ ਇੱਥੇ ਕਹਿੰਦੇ ਹੋ ਇੱਥੇ ਦੱਸ ਦਿੰਦੇ ਆ, ਨਹੀਂ ਤਾਂ ਅਲੱਗ ਵੀਡੀਓ ਬਣਾਉਣੀ ਤਾਂ ਉਹ ਦੇਖ ਲਾਂਗੇ, ਦੱਸ ਦਿੰਨੇ ਆ ਜੀ।
ਹਾਂਜੀ, ਹਾਂ, ਦੱਸੇ ਦੋ ਜੀ, ਮੈਂ ਕਹਿੰਦਾ ਕਈ ਵਾਰ ਕਹਿੰਦੇ ਨੇ।
ਸਾਡੇ ਕੋਲ ਬਹੁਤ ਡਿਮਾਂਡ ਆ ਰਹੀ, ਕਿਉਂਕਿ ਦੇਖੋ ਜਿਹੜਾ ਇਹ ਸੈਟਅਪ ਹੈਗਾ ਸਰ, ਇਹ ਬਹੁਤ ਵੱਡਾ ਸੈਟਅਪ ਹੈਗਾ ਵਾ, ਮਤਲਬ ਹਰ ਇੱਕ ਬੰਦਾ ਚਲੋ ਇਹਦੇ ਵਿੱਚ ਨਹੀਂ ਓਨਾ ਇਨਵੈਸਟ ਕਰ ਸਕਦਾ।
ਹਾਂਜੀ,
ਸਾਨੂੰ ਬਹੁਤ ਡਿਮਾਂਡ ਆ ਰਹੀ ਸੀ, ਅਸੀਂ ਅਜੇ ਕੱਲ੍ਹ ਹੀ ਸੈਟਅਪ ਜਿਹੜਾ ਫਾਈਨਲ ਕੀਤਾ ਤੇ ਅੱਜ ਅਸੀਂ ਤੁਹਾਡੀ ਪਹਿਲੀ ਵੀਡੀਓ ਹੈ ਜਿੱਥੋਂ ਅਸੀਂ ਇਹ ਸੈਟਅਪ ਲਾਂਚ ਕਰ ਰਹੇ ਹਾਂ।
ਹਾਂ,
ਦਸ ਲੱਖ ਰੁਪਏ ਦੇ ਵਿੱਚ ਅਸੀਂ ਪੂਰਾ ਸੈਟਅਪ ਤੁਹਾਨੂੰ ਕਰਕੇ ਦਵਾਂਗੇ, ਜਿਹਦੇ ਵਿੱਚ ਪੂਰਾ ਪ੍ਰੋਫੈਸ਼ਨਲ ਵਾਸ਼ਿੰਗ ਦਾ ਸੈਟਅਪ ਹੋਊਗਾ, ਜਿਹਦੇ ਵਿੱਚ ਬਕਾਇਦਾ ਲਿਫਟ ਤੋਂ ਲੈ ਕੇ ਪੂਰੀ ਸਟੀਮ ਵਾਸ਼ ਦੀ ਮਸ਼ੀਨ ਹੋਗੀ, ਹਾਈ ਪ੍ਰੈਸ਼ਰ ਵਾਸ਼ਰ ਹੋ ਗਿਆ, ਪੂਰਾ ਸੈਟਅਪ ਹੋਊਗਾ, ਨਾਲ ਵੀਲ ਅਲਾਈਨਮੈਂਟ ਬੈਲੈਂਸਿੰਗ ਦਾ ਵੀ ਪੂਰਾ ਸੈਟਅਪ ਹੋਊਗਾ।
ਹਾਂਜੀ।
ਦੋਨੇ ਸੈਟਅਪ ਕੰਬਾਈਨ ਕਰਕੇ ਇੱਕੋ ਜਗ੍ਹਾ ਤੇ ਅਸੀਂ ਜਿਹੜਾ ਇਹ ਲਾਵਾਂਗੇ ਔਰ ਦਸ ਲੱਖ ਰੁਪਏ ਦੇ ਵਿੱਚ ਅਸੀਂ ਜਿਹੜਾ ਪੂਰਾ ਸੈਟਅਪ ਤਿਆਰ ਕਰਕੇ ਦਵਾਂਗੇ ਸਰ।
ਇਹ ਸੈਟਅਪ ਇਕੱਲੇ ਮੁੰਡੇ ਲਈ ਨਹੀਂ ਹੈਗਾ, ਜਿਹੜੀਆਂ ਕੁੜੀਆਂ ਆਪਣੇ ਬਾਹਰ ਜਾਣ ਨੂੰ ਕਹਿੰਦੇ ਨੇ ਜੀ, ਮੈਂ ਸਿੱਧੀ ਜਿਹੀ ਗੱਲ ਕਰ ਰਿਹਾ, ਵੀਹ ਬਾਈ ਲੱਖ ਰੁਪਇਆ ਖਰਾਬ ਕਰਨ ਨੂੰ ਕਹਿੰਦੇ ਨੇ, ਰੁਪਈਆ ਦਸ ਲੱਖ ਇਨਵੈਸਟ ਕਰੋ, ਕੁੜੀਆਂ ਲਈ ਵੀ ਕਰ ਸਕਦੇ ਨੇ।
ਬਿਲਕੁਲ ਸਰ। ਸਰ ਬਿਲਕੁਲ ਜੀ,
ਕੁੜੀਓ, ਤੁਹਾਡੇ ਮੈਨੇਜਮੈਂਟ ਦਾ ਚੱਕਰ ਹੈ, ਤੁਹਾਨੂੰ ਲੇਬਰ ਵੀ ਦਵਾ ਦਾਂਗੇ, ਮਕੈਨਿਕਸ ਵੀ ਦਵਾ ਦਾਂਗੇ, ਤੁਹਾਨੂੰ ਸਿਰਫ ਬਹਿ ਕੇ ਆਪਦਾ ਜੋ ਕਸਟਮਰ ਆਇਆ ਉਹਦਾ ਡਿਟੇਲ ਵਗੈਰਾ ਨੋਟ ਕਰਨੀ ਹੈ।
ਬਿਲਕੁਲ ਬਿਲਕੁਲ ਮੈਨੇਜ ਕਰਨਾ।
ਕੁੜੀਆਂ ਕਰ ਸਕਦੀਆਂ ਨੇ ਦਸ ਲੱਖ ਇਨਵੈਸਟਮੈਂਟ ਕਰਕੇ।
ਬਿਲਕੁਲ। ਔਰ ਫਸਟ ਪ੍ਰੈਫਰੈਂਸ ਦੇ ਵਿੱਚ ਦਵਾਂਗੇ ਸਰ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜੇ ਕੋਈ ਮੇਰੀ ਭੈਣ ਜਾਂ ਕੋਈ ਮੰਨ ਲਓ ਜਿਹੜਾ ਕਰਨਾ ਚਾਹੁੰਦਾ, ਇਹਦੇ ਵਿੱਚ ਇੰਟਰਸਟ ਰੱਖਦਾ ਵਾ, ਤੇ ਅਸੀਂ ਫਸਟ ਪ੍ਰੈਫਰੈਂਸ ਦੇ ਵਿੱਚ ਲੇਡੀਜ਼ ਨੂੰ ਲੈ ਕੇ ਚੱਲਦੇ ਆ ਕਿ ਜੇ ਸਾਡੇ ਕੋਲ ਆਪਸ਼ਨ ਹੈਗੀ ਹੈ ਕਿਤੇ, ਤਾਂ ਅਸੀਂ ਫਸਟ ਪ੍ਰੈਫਰੈਂਸ ਦੇ ਵਿੱਚ ਉਹਨਾਂ ਨੂੰ ਰੱਖਾਂਗੇ ਔਰ ਅਸੀਂ ਸੈਟਅਪ ਦਵਾਂਗੇ ਔਰ ਪੂਰੀ ਗਾਰੰਟੀ ਦਵਾਂਗੇ ਵੀ ਤੁਹਾਡਾ ਸੈਟਅਪ ਵੀ ਅਸੀਂ ਨਾਲ ਤੁਹਾਡੀ ਪੂਰੀ ਹੈਲਪ ਕਰਾਂਗੇ ਚਲਾਉਣ ਦੇ ਵਿੱਚ, ਬਿਜ਼ਨਸ ਤੱਕ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ।
ਹਾਂ ਹਾਂਜੀ ਹਾਂ, ਬਰਾਬਰ ਹੋ ਕੇ ਚੱਲੇ। ਹਾਂਜੀ,
ਔਰ ਮੈਂ ਇਹ ਵੀ ਗਾਰੰਟੀ ਦਿੰਨਾ ਵੀ ਘੱਟ ਤੋਂ ਘੱਟ ਮਹੀਨੇ ਦਾ ਇੱਕ ਲੱਖ ਰੁਪਇਆ ਕਮਾਓਗੇ ਤੁਸੀਂ, ਇਸ ਚੀਜ਼ ਦੀ ਵੀ ਆਪਾਂ ਗਾਰੰਟੀ ਦਿੰਦੇ ਆ ਜੀ।
ਗਾਰੰਟੀ ਵੀ ਦੇਤੀ। ਇੱਕ ਚੀਜ਼ ਦੀ ਜ਼ਰੂਰ ਨੋਟ ਕਰ ਲਓ, ਇੱਕ ਸ਼ਹਿਰ 'ਚ ਸਿਰਫ ਇੱਕ ਸੈਂਟਰ ਓਪਨ ਹੋਊਗਾ, ਇਹ ਚੀਜ਼ ਤੁਹਾਡਾ ਧਿਆਨ ਕਰ ਲਿਓ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਵੀਰ ਜਾਂ ਭੈਣਾਂ ਗੁੱਸਾ ਨਾ ਕਰਿਓ ਵੀ ਤੁਹਾਡੇ ਸ਼ਹਿਰ ਵਿੱਚ ਆਲਰੇਡੀ ਸੈਂਟਰ ਹੈਗਾ, ਤੁਸੀਂ ਆਪਾਂ ਮਤਲਬ ਇੱਕ ਦੇ ਵਿੱਚ ਇੱਕ ਹੀ ਦੇ ਰਹੇ ਹਾਂ।
ਬਹੁਤ ਕਾਲਸ ਆਉਂਦੀਆਂ ਸਰ ਸਾਨੂੰ ਰੈਗੂਲਰ।
ਹਾਂ
ਦੇਖੋ, ਜਿੱਥੇ ਸੈਟਅਪ ਚੱਲਦੇ ਪਏ ਆ, ਬਹੁਤ ਕਾਲਸ ਆਉਂਦੀਆਂ, ਪਰ ਉਹ ਰਿਕੁਐਸਟ ਹੈ ਜੀ, ਉੱਥੇ ਅਸੀਂ ਸੈਟਅਪ ਨਹੀਂ ਦੇ ਸਕਦੇ। ਲੋਕ ਸਾਨੂੰ ਈਵਨ ਇਹ ਵੀ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਪੰਜ ਲੱਖ ਵੱਧ ਲੈ ਲਓ, ਕਿਉਂਕਿ ਦੇਖੋ ਜਦੋਂ ਅਗਲੇ ਨੂੰ ਪਤਾ ਲੱਗਦਾ ਵੀ ਵਾਕਈ ਕੰਮ ਜਿਹੜਾ ਹੈਗਾ ਰਿਸਪੌਂਸ ਇੰਨਾ ਵਧੀਆ ਆ ਰਿਹਾ, ਫਿਰ ਅਗਲਾ ਚਾਹੁੰਦਾ ਵੀ ਮੈਂ ਕਿਉਂ ਨਹੀਂ ਕੀਤਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਪਰ ਇਹ ਮੌਕਾ ਵਾ ਸਰ, ਦੇਖੋ ਜਿਹਨੇ ਪਹਿਲਾਂ ਲੈ ਲਿਆ ਉਹਨੂੰ ਫਾਇਦਾ ਇਸ ਚੀਜ਼ ਦਾ ਮਿਲੂਗਾ ਜੀ।
ਹਾਂ, ਬਾਕੀ ਜੇ ਤੁਸੀਂ ਉਰੇ ਆਉਣਾ ਹੈ, ਬੁਕਿੰਗ ਕਰਾ ਲਿਓ। ਲੋਕਲ ਵੀਰ ਨੇ ਫੋਨ ਨਹੀਂ ਲੱਗ ਰਿਹਾ, ਤੁਸੀਂ ਉਰੇ ਵਿਜ਼ਿਟ ਕਰਕੇ ਡੇਟ ਤੇ ਟਾਈਮ ਦੋਨੋਂ ਲੈ ਲਿਓ ਜੀ। ਬਾਕੀ ਵੀਡੀਓ ਆਪਣੇ ਉਹ ਭਰਾਵਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਆਪਣੇ ਟਰਾਈ ਸਿਟੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਜ਼ੀਰਕਪੁਰ, ਪੰਚਕੂਲਾ 'ਚ ਰਹਿ ਰਹੇ ਨੇ, ਹਨਾ ਜੀ।
ਬਿਲਕੁਲ ਸਰ, ਬਿਲਕੁਲ।
ਪੈਸੇ ਬਚ ਗਏ, ਕੰਮ ਵਧੀਆ ਹੋ ਗਿਆ।
ਮੈਂ ਰਿਕੁਐਸਟ ਇਹੀ ਕਰੂੰਗਾ ਸਰ, ਜੇ ਤੁਸੀਂ ਆਣਾ ਪਹਿਲਾਂ ਕਾਲ ਕਰਕੇ ਬੁਕਿੰਗ ਕਰਵਾ ਕੇ ਟਾਈਮ ਲੈ ਕੇ ਆਈਓ, ਕਿਉਂਕਿ ਸਾਡੇ ਕੋਲ ਗੱਡੀ ਦੀ ਸਰਵਿਸ ਨੂੰ ਲੱਗਦੇ ਆ ਘੱਟ ਤੋਂ ਘੱਟ ਤਿੰਨ ਘੰਟੇ।
ਹਾਂਜੀ ਹਾਂ,
ਐਦਾਂ ਨਹੀਂ ਹੈਗਾ ਵੀ ਜੇ ਅਸੀਂ ਪੈਸੇ ਮੰਨ ਲਓ ਘੱਟ ਲੈ ਰਹੇ ਹਾਂ ਤੇ ਕੰਮ ਦੇ ਵਿੱਚ ਕੋਈ ਕਮੀ ਹੋਊਗੀ, ਸਮਾਨ ਦੇ ਵਿੱਚ ਕੋਈ ਕਮੀ ਹੋਊਗੀ।
ਸਹੀ ਗੱਲ ਹੈ ਜੀ।
ਉਸ ਚੀਜ਼ ਦੀ ਸਾਡੀ ਪੂਰੀ ਫੁੱਲ ਗਾਰੰਟੀ ਆ। ਦਾ ਮਕੈਨੀਕਲ ਵਰਲਡ ਬਾਰੇ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ, ਸਾਡੇ ਪੇਜ ਜਿਹੜੇ ਹੈਗੇ ਉਹਨੂੰ ਚੈੱਕ ਕਰ ਸਕਦੇ ਹੋ ਜਾ ਕੇ, ਕਸਟਮਰ ਦੇ ਰਿਵਿਊ ਵੀ ਦੇਖ ਸਕਦੇ ਹੋ। ਮੈਂ ਇਹੀ ਰਿਕੁਐਸਟ ਕਰੂੰਗਾ ਕਿ ਤੁਹਾਨੂੰ ਕਾਲ ਕਰਕੇ ਬੁਕਿੰਗ ਕਰਾ ਕੇ ਟਾਈਮ ਲੈ ਕੇ ਹੀ ਆਣਾ ਪਊਗਾ, ਕਿਉਂਕਿ ਹਰ ਇੱਕ ਬੰਦੇ ਦਾ ਟਾਈਮ ਬਹੁਤ ਕੀਮਤੀ ਹੈ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਟਾਈਮ ਖਰਾਬ ਹੋਵੇ।
ਲਓ ਜੀ, ਸਕਰੀਨ ਤੇ ਚੱਲ ਰਿਹਾ ਨੰਬਰ ਤੇ ਐਡਰੈਸ, ਕੰਟੈਕਟ ਕਰਨਾ ਕੰਟੈਕਟ ਕਰ ਲਿਓ, ਵਿਜ਼ਿਟ ਕਰਨਾ ਵਿਜ਼ਿਟ ਕਰ ਦਿਓ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।